ਹੈਲੋ ਦੋਸਤੋ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ Jass Salina vlog channel ਤੇ। ਉਮੀਦ ਕਰਦੇ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਮੌਸਮ ਸਿਆਲਾਂ ਵਾਲਾ ਆ ਗਿਆ ਤੇ ਇਸ ਵਾਰ ਝੋਨਿਆਂ ਦਾ ਤੁਹਾਨੂੰ ਪਤਾ ਕਿ ਬਹੁਤ ਬੁਰਾ ਹਾਲ ਹੋਇਆ ਹਨਾ, ਕਿ ਇਸ ਵਾਰ ਕਿ ਇਦਾਂ ਲੱਗਦਾ ਕਿ ਹਜੇ ਵੀ ਹੁਣ ਜਦੋਂ ਲੰਘੀਦਾ ਨਾ ਤੇ ਝੋਨੇ ਹਜੇ ਵੀ ਵਿਛੇ ਪਏ ਆ ਖੇਤਾਂ ਦੇ ਵਿੱਚ, ਹਜੇ ਵੀ ਝੋਨੇ ਨਹੀਂ ਵੱਢੇ ਗਏ। ਤੇ ਉੱਤੋਂ ਮੌਸਮ ਦੇਖੋ ਕਿੰਨਾ ਜ਼ਿਆਦਾ ਖਰਾਬ ਆ ਤੇ ਸਾਰੇ ਦਿਨ 'ਚ ਮਸ਼ੀਨ ਤਿੰਨ ਜਾਂ ਚਾਰ ਕਿੱਲੇ ਮਸਾਂ ਵੱਢਦੀ ਆ ਝੋਨੇ ਦੇ, ਤੇ ਜ਼ਿਮੀਂਦਾਰਾਂ ਦਾ ਬਹੁਤ ਐਤਕੀ ਬੁਰਾ ਹਾਲ ਹੋਇਆ ਪਿਆ ਵਾ ਤੇ ਫਸਲ ਵਿਕਦੀ ਵੀ ਨਹੀਂ ਤੇ ਝੋਨਾ ਝੋਨੇ ਦਾ ਝਾੜ ਵੀ ਘੱਟ ਗਿਆ ਝੋਨਾ ਥੱਲੇ ਡਿੱਗਣ ਕਰਕੇ, ਤੇ ਵੱਢਣ ਵਢਾਈ ਵੀ ਮਹਿੰਗੀ ਪੈਂਦੀ ਹੈ। ਸੋ ਵੱਸ ਦੀ ਗੱਲ ਮਸ਼ੀਨ ਵਾਲਿਆਂ ਦੇ ਵੀ ਨਹੀਂ ਬਈ, ਕਿਉਂਕਿ ਸਾਰੀ ਦਿਹਾੜੀ 'ਚ ਚਾਰ ਪੰਜ ਕਿੱਲੇ ਮਸਾਂ ਮਸ਼ੀਨ ਵੱਢਦੀ ਆ ਤੇ ਬਹੁਤ ਔਖਾ ਹੋ ਗਿਆ ਕੰਮ। ਸੋ ਇੱਕ ਤੁਹਾਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਮੁਬਾਰਕਾਂ, ਪਰਮਾਤਮਾ ਕਰੇ ਤੁਸੀਂ ਚੜ੍ਹਦੀ ਕਲਾ 'ਚ ਰਹੋ। ਸੋ ਅੱਜ ਸਵੇਰੇ ਸਵੇਰੇ ਤੁਸੀਂ ਕਹੋਗੇ ਸਾਡੀ ਚੜ੍ਹਾਈ ਕੀਤੀ ਹੋਈ ਆ। ਸੋ ਅੱਜ ਆਪਾਂ ਚੱਲੇ ਆ ਜੀ ਲੁਧਿਆਣੇ ਨੂੰ ਤੇ ਥਾਰ ਆਪਣੀ ਧੋਤੀ ਖੜੀ ਆ ਇੱਧਰ, ਤੇ ਆਪਾਂ ਨਿੱਕੇ ਨੰਨੇ ਕੰਮ ਕਰਨੇ ਆ। ਲਾਣੇਦਾਰਨੀ ਕੱਲ੍ਹ ਦੀ ਗਈ ਹੋਈ ਆ ਭਰਾ ਭਰਜਾਈ ਦੇ ਨਾਲ, ਠੀਕ ਆ, ਤੇ ਆਪਾਂ ਜਾਣਾ ਹੁਣ। ਤੇ ਗੱਡੀ ਆਪਾਂ ਧੋਤੀ ਆ, ਵੈਸੇ ਤਰੇਲ ਇੰਨੀ ਜ਼ਿਆਦਾ ਪੈਂਦੀ ਆ ਤੇ ਤਰੇਲ ਦੇ ਨਾਲ ਹੀ ਵੈਸੇ ਧੋਤੀ ਗਈ ਗੱਡੀ ਤਾਂ, ਤੇ ਤਰੇਲ ਹੀ ਬਹੁਤ ਜ਼ਿਆਦਾ ਪੈਂਦੀ ਗੱਡੀ ਦੇ ਉੱਪਰ। ਤੇ ਫਿਰ ਵੀ ਜਿਹੜੀ ਕਾਲੀ ਗੱਡੀ ਆ ਤੁਹਾਨੂੰ ਪਤਾ ਕਿ ਡਸਟ ਵਗੈਰਾ ਬਾਹਲੀ ਪੈਂਦੀ ਹੈ ਜ਼ਿਆਦਾ ਹੈ ਨਾ, ਜ਼ਿਆਦਾ ਜ਼ਿਆਦਾ ਮੈਲੀ ਹੋ ਜਾਂਦੀ ਹੈ। ਜਿਹੜੀ ਆਪਣੀ ਵਾਈਟ ਗੱਡੀ ਜਿਹੜੀ ਦੂਸਰੀ ਵਾਲੀ ਆ, ਉਹਦੇ ਵਿੱਚ ਉਹ ਇੰਨੀ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ ਕਿ ਇਹਦੇ ਉੱਤੇ ਆਪਾਂ ਇੱਕ ਗੇੜਾ ਕੱਢ ਕੇ ਆਉਣੇ ਆ ਤਾਂ ਇਹ ਸਾਰੀ ਵਾਈਟ ਵਾਈਟ ਹੋ ਜਾਂਦੀ ਹੈ ਨਾ। ਆਪਾਂ ਚੱਲੇ ਆ ਥਾਰ 'ਤੇ, ਤੇ ਦੂਸਰੀ ਗੱਡੀ ਆਪਣੀ ਜਿਹੜੀ ਹੈਗੀ ਆ ਉਹ ਪਹਿਲਾਂ ਹੀ ਲੁਧਿਆਣੇ ਜਿਹੜੀ ਸੈਵਨ ਸੀਟਰ ਗੱਡੀ ਆ, ਉਹਦਾ ਕੀ ਹੋਇਆ ਸੀਗਾ ਕਿ ਪਹਿਲਾਂ ਦੇ ਇੱਕ ਸ਼ੀਸ਼ਾ ਫਰੰਟ ਵਾਲਾ ਜਿਹੜਾ ਮੇਨ ਸ਼ੀਸ਼ਾ ਉਹ ਤਿੜਕ ਗਿਆ ਸੀਗਾ, ਉਹ ਖਰਾਬ ਹੋ ਗਿਆ ਸੀਗਾ ਸ਼ੀਸ਼ਾ, ਤੇ ਆਪਾਂ ਲੁਧਿਆਣੇ ਸ਼ੀਸ਼ਾ ਪਾਉਣਾ ਤੇ ਇੱਕ ਨਿੱਕਾ ਨੰਨਾ ਕੰਮ ਉਹਦਾ ਹੋਰ ਕਰਨਾ, ਤੇ ਕੁਛ ਲੁਧਿਆਣੇ ਸ਼ੋਪਿੰਗ ਵੀ ਕਰਨੀ ਆ ਆਪਾਂ। ਤੇ ਅੱਜ ਵਾਲਾ ਵਲੋਗ ਆਪਣਾ ਇਸੇ ਆਧਾਰ ਤੇ ਆ, ਸਾਰੇ ਜਣੇ ਕਰਿਓ ਕੰਟੀਨਿਊ, ਠੀਕ ਆ। ਜਿਹੜੇ ਫ੍ਰੀ ਆ ਜ਼ਰੂਰ ਸਾਡਾ ਵਲੋਗ ਕੰਟੀਨਿਊ ਕਰਿਓ, ਜੇ ਤੁਸੀਂ ਬਿਜ਼ੀ ਹੋ ਤਾਂ ਤੁਸੀਂ ਛੱਡ ਵੀ ਸਕਦੇ ਹੋ, ਠੀਕ ਆ। ਤੇ ਪਹਿਲਾਂ ਚੜ੍ਹਾਈ ਚੈੱਕ ਕਰੋ, ਘੈਂਟ ਲੱਗਦੇ ਆ। ਓਕੇ, ਤੇ ਹੁਣ ਕਰਦੇ ਆ ਆਪਾਂ, ਕੱਢਦੇ ਆ ਗੱਡੀ ਬਾਹਰ, ਖੋਲ੍ਹਦੇ ਆ ਗੇਟ ਤੇ ਫਿਰ ਆਪਾਂ ਹੁੰਨੇ ਆ ਲੁਧਿਆਣੇ ਨੂੰ ਰਵਾਨਾ। ਅੱਜ ਆਪਣੇ ਨਾਲ ਚੱਲਿਆ ਕਰਨ ਜਿਹੜਾ ਸਾਡਾ ਕੈਮਰਾਮੈਨ ਆ, ਤੇ ਇੱਕ ਬੰਦੇ ਨੂੰ ਆਪਾਂ ਰਾਹ 'ਚੋਂ ਚੱਕਣਾ, ਮਾਮਾ ਜੀ ਦੇ ਬੇਟੇ ਨੂੰ। ਸੋ ਅਸੀਂ ਤਿੰਨੇ ਜਣੇ ਚੱਲੇ ਆ ਅੱਜ, ਠੀਕ ਆ। ਮਨਪੁਣੀ ਮਨਪ੍ਰੀਤ ਹੁਣੀ ਆਪਦੀ ਸ਼ੋਪਿੰਗ ਕਰਨਗੇ ਤੇ ਅਸੀਂ ਆਪਦੀ ਮੁੰਡੇ ਮੁੰਡਿਆਂ ਨੇ ਆਪਦੀ ਅਲੱਗ ਸ਼ੋਪਿੰਗ ਕਰਨੀ ਆ, ਅਸੀਂ ਆਪਦੀ ਗੱਡੀ ਵਗੈਰਾ ਇਹ ਸੈੱਟ ਕਰਨੀ ਆ, ਠੀਕ ਆ। ਲਓ ਫਿਰ ਚੱਲੀਏ ਥਾਰ ਤੇ। ਤਰੇਲ ਬਹੁਤ ਜ਼ਿਆਦਾ ਪੈਂਦੀ ਆ, ਧੁੰਦ ਬਹੁਤ ਜ਼ਿਆਦਾ ਆ। ਸੋਚਿਆ ਸੀ ਅੱਜ ਅੱਠ ਵਜੇ ਨੂੰ ਨਿਕਲ ਜਾਂਗੇ ਤੇ ਪਰ ਟਾਈਮ ਹੀ ਬਹੁਤ ਜ਼ਿਆਦਾ ਹੋ ਗਿਆ ਆਪਾਂ ਨੂੰ ਤੁਰਦੇ ਕਰਦਿਆਂ ਨੂੰ। ਫਿਰ ਵੀ ਲੁਧਿਆਣਾ ਵੀ ਵੈਸੇ ਗਿਆਰਾਂ ਵਜੇ ਖੁੱਲ੍ਹਦਾ ਹਨਾ। ਚਲੋ ਆਓ ਫਿਰ ਚੱਲਦੇ ਹਾਂ, ਕਰਦੇ ਕੰਟੀਨਿਊ।
ਆਓ ਦੋਸਤੋ, ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਲੁਧਿਆਣੇ ਤੇ ਅੱਜ ਆ ਕਰਦੇ ਹਾਂ ਸ਼ਾਪਿੰਗ ਤੇ ਫਿਰ ਆਪਣੇ ਕੱਲ੍ਹ ਨੂੰ ਆਪਣਾ ਪ੍ਰੋਗਰਾਮ ਆ, ਫਿਰ ਪ੍ਰੋਗਰਾਮ ਲਗਾਤਾਰ ਚੱਲਦੇ ਆ। ਸਾਡੇ ਕੋਲ ਅੱਜ ਦਾ ਦਿਨ ਫ੍ਰੀ ਸੀਗਾ ਤੇ ਅਸੀਂ ਕਿਹਾ ਚੱਲ ਆਪਾਂ ਜਿਹੜੀ ਗੱਡੀ ਦਾ ਕੰਮ ਕਰਵਾ ਲਈਏ, ਕਿਉਂਕਿ ਅੱਗੇ ਮੌਸਮ ਬਹੁਤ ਜ਼ਿਆਦਾ ਖਰਾਬ ਹੋਣ ਵਾਲਾ, ਕਿਉਂਕਿ ਇੰਨੀ ਜਨਵਰੀ ਦੇ ਵਿੱਚ ਕਦੇ ਇੰਨਾ ਨਹੀਂ ਕਦੇ ਧੁੰਦ ਵੇਖੀ ਸੀ ਜਿੰਨੀ ਹੁਣ ਹੁਣੇ ਪੈਣ ਲੱਗ ਗਈ, ਇੰਨਾ ਮੌਸਮ ਖਰਾਬ ਹੋ ਗਿਆ। ਸੋ ਫਰੰਟ ਵਾਲਾ ਸ਼ੀਸ਼ਾ ਟੁੱਟਿਆ, ਪਰਮਾਤਮਾ ਨਾ ਕਰੇ ਉਨੀ ਇੱਕੀ ਗੱਲ ਹੁੰਦੀ ਹੈ, ਟੁੱਟ ਕੇ ਉੱਤੇ ਡਿੱਗ ਸਕਦਾ ਆਪਣੇ। ਸੋ ਆਈਆਂ ਦੋ ਤਿੰਨ ਤੇੜਾਂ ਹੀ ਉਹਦੇ 'ਚ, ਬਟ ਆਪਾਂ ਨਵਾਂ ਪਵਾ ਦੇਣਾ। ਤੇ ਬਾਕੀ ਉਹਦੇ ਏਸੀ ਵੈਂਟ ਦੇ ਥੋੜ੍ਹੇ ਜਿਹੇ ਉਹਦੀ ਡਾਇਰੈਕਸ਼ਨ ਜਿਹੀ ਸਹੀ ਕਰਾਉਣ ਵਾਲੀ ਸੀਗੀ, ਸ਼ੀਸ਼ੇ ਉੱਪਰ ਥੋੜ੍ਹੀ ਹਵਾ ਘੱਟ ਪੈਂਦੀ ਆ, ਆਪਾਂ ਉਹ ਸਹੀ ਕਰਵਾ ਕੇ ਲਿਆਉਣੀ ਆ ਫਿਰ, ਤਾਂ ਜੋ ਆਪਾਂ ਜਦੋਂ ਸਿਆਲਾਂ ਦੇ ਵਿੱਚ ਨਾ ਫੋਗ ਵਗੈਰਾ ਸ਼ੀਸ਼ੇ ਉੱਤੇ ਜੰਮਦੀ ਆ ਤੇ ਅੱਗੇ ਦੇਖਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਨਾ। ਚੱਲ ਗਏ, ਆ ਜਾ ਫਿਰ। ਦੋਸਤੋ, ਮੌਸਮ ਦੇਖੋ ਬਾਹਰ ਕਿੰਨਾ ਜ਼ਿਆਦਾ ਖਰਾਬ ਆ ਤੇ ਕੁਛ ਵੀ ਨਹੀਂ ਦਿਸਦਾ ਪਿਆ। ਆਹ ਟਾਈਮ ਦੇ ਵਿੱਚ ਆ ਕੇ ਤਾਂ ਕਦੇ ਇੱਦਾਂ ਦੀ ਪ੍ਰੋਬਲਮ ਆਈ ਨਹੀਂ ਸੀ, ਪ੍ਰੋਗਰਾਮਾਂ 'ਤੇ ਅਕਸਰ ਜਾਂਦੇ ਰਹਿੰਦੇ ਆ। ਤੁਹਾਨੂੰ ਇੱਕ ਚੀਜ਼ ਦਿਖਾਉਣਾ ਆ ਵੀ ਇਸ ਵਾਰ ਜੱਟਾਂ ਦਾ ਵੀ ਕਿੰਨਾ ਕੁ ਬੁਰਾ ਹਾਲ ਹੋਇਆ ਪਿਆ ਬਈ, ਪੁੱਛੋ ਨਾ ਤੁਸੀਂ। ਫਸਲ ਵਿਕ ਵੀ ਨਹੀਂ ਰਹੀ ਗੀ ਤੇ ਡਿੱਗ ਵੀ ਪਈ ਆ, ਝਾੜ ਵੀ ਘੱਟ ਗਏ ਆ, ਫਿਰ ਗਾਂਹ ਕਣਕ ਕਿਵੇਂ ਬੀਜਣੀ ਆ, ਉਹ ਟੈਨਸ਼ਨ ਹੋਈ ਪਈ ਆ। ਤੁਹਾਨੂੰ ਮੈਂ ਦੂਸਰੇ ਪਾਸੇ ਦਿਖਾਉਣਾ, ਉੱਧਰ ਦਿਖਾਇਓ ਥੱਲੇ ਮਾੜਾ ਜਿਹਾ। ਆਹ ਤੁਸੀਂ ਦੇਖ ਸਕਦੇ ਹੋ ਥੱਲੇ ਜ਼ੂਮ ਕਰਕੇ, ਆਹ ਦੇਖੋ ਤੁਸੀਂ, ਇਹ ਸਾਰਾ ਝੋਨਾ ਆ ਜਿਹੜਾ ਵੱਢਣ ਨਾਲੋਂ ਪਿਆ ਹੋਇਆ। ਤੁਹਾਨੂੰ ਇਹ ਲੱਗਦਾ ਹੋਊਗਾ ਸ਼ਾਇਦ ਪਰਾਲੀ ਆ, ਤੇ ਤੁਸੀਂ ਦੇਖੋ ਵੀ ਕਿਵੇਂ ਆ ਉੱਤੇ ਉੱਤੇ ਸਾਰਾ ਕੀ ਬੁਰਾ ਹਾਲ ਹੋਇਆ ਪਿਆ। ਹੁਣ ਜਿਹੜਾ ਇਹ ਝੋਨਾ ਵੱਢ ਵੀ ਲਿਆ ਤਾਂ ਇਹ ਵਿੱਚ ਅੱਧੀ ਟਰਾਲੀ ਦਾ ਫੋਕ ਦੀ ਵੀ ਬਣੂਗੀ। ਤੇ ਆ ਵੇਖ ਲਓ ਕਿੰਨੇ ਆ ਕਈਆਂ ਘਰਾਂ ਦੇ। ਵੇਖ ਲਾ ਵੀ ਹੁਣ ਅੱਜ ਤਰੀਕ ਮੇਰੇ ਹਿਸਾਬ ਨਾਲ ਪੰਦਰਾਂ ਪੰਦਰਾਂ ਕਿ ਸੋਲਾਂ ਨਵੰਬਰ ਦੀ ਵੀਡੀਓ ਜਿਹੜੇ ਦਿਨ ਦੀ ਸ਼ੂਟ ਹੋ ਰਹੀ ਹੈ ਆਪਣੀ, ਤੇ ਵੇਖ ਲਾ ਵੀ ਕਦੋਂ ਪੈਣੀ ਤੁਹਾਡੇ ਕੋਲ ਲੇਟ ਆ। ਪੰਦਰਾਂ ਨਵੰਬਰ ਦੀ ਵੀਡੀਓ ਜਿਹੜੀ ਆ ਸ਼ੂਟ ਹੋ ਰਹੀ ਆ। ਆਹ ਦੇਖੋ ਇੱਧਰ ਝੋਨਿਆਂ ਦਾ ਹਾਲ, ਹਜੇ ਵੀ ਵੱਢਣ ਨਾਲੋਂ ਖੜ੍ਹੇ ਆ, ਮਸ਼ੀਨਾਂ ਵਾਲੇ ਵੱਢਣ ਨਹੀਂ ਆਉਂਦੇ। ਤੇ ਵੇਖ ਲਾ ਵੀ ਕਦੋਂ ਇਹ ਆਪਾਂ ਸਾਲ ਆਪਾਂ ਛੇ ਮਹੀਨੇ ਉਡੀਕੀ ਜਾਂਦੇ ਵੀ ਆਪਣੀ ਫਸਲ ਆਊਗੀ, ਆਪਾਂ ਇੱਦਾਂ ਕਰਾਂਗੇ ਉੱਦਾਂ ਕਰਾਂਗੇ। ਸੌ ਲੱਦ ਬਲੱਦ ਹੁੰਦੇ ਆ, ਕਿਸੇ ਨੇ ਆਪਦਾ ਧੀ ਦਾ ਵਿਆਹ ਕਰਨਾ ਹੁੰਦਾ, ਕਿਸੇ ਨੇ ਆਪਦੇ ਕਿਸੇ ਪੁੱਤ ਨੂੰ ਕਿਸੇ ਕੋਈ ਕਿਸੇ ਹੈ ਨਾ ਕਿ ਬਾਹਰ ਵਗੈਰਾ ਭੇਜਣਾ ਹੁੰਦਾ, ਕਿਸੇ ਨੇ ਬੈਂਡ ਆਏ ਹੁੰਦੇ ਆ, ਬਾਹਰ ਦੀ ਫਾਈਲ ਲਾਉਣੀ ਹੁੰਦੀ ਆ, ਬਹੁਤ ਇੱਦਾਂ ਹੈਗਾ, ਕਿਸੇ ਨੇ ਫੀਸਾਂ ਭਰਨੀਆਂ ਹੁੰਦੀਆਂ ਨੇ। ਸੋ ਆਪਣੇ ਜ਼ਿਮੀਂਦਾਰਾਂ ਦਾ ਸਾਰਾ ਹੁੰਦਾ ਕਿ ਇਸ ਫਸਲ ਦੀ ਆਸ ਹੁੰਦੀ ਆ।
ਤੇ ਉਹ ਵੀ ਜਦੋਂ ਫਸਲਾਂ ਐਂ ਰੁਲ ਜਾਂਦੀਆਂ ਨਾ, ਜਦੋਂ ਛੇਆਂ ਮਹੀਨਿਆਂ ਦੀ ਕੀਤੀ ਕਰਾਈ ਮਿਹਨਤ, ਤਾਂ ਉਦੋਂ ਬਹੁਤ ਦੁੱਖ ਲੱਗਦਾ। ਤੇ ਆਪਾਂ ਵੀ ਖੈਰ ਇਸੇ ਲਾਈਨ 'ਚ ਹੀ ਸੀਗੇ। ਸੋ ਅੱਜ ਵਾਹਿਗੁਰੂ ਨੇ ਕਿਰਪਾ ਕੀਤੀ ਆ, ਆਪਾਂ ਇਸ ਥੋੜ੍ਹਾ ਜਿਹਾ ਸਾਈਡ ਹੋ ਗਏ ਆ ਆਪਾਂ ਖੇਤੀ ਵਾਲੀ ਲਾਈਨ 'ਚੋਂ। ਸੋ ਪੰਜਾਹ ਪੰਜਾਹ ਕਿੱਲੇ ਮੇਰੇ ਕੋਲ ਵੀ ਠੇਕੇ 'ਤੇ ਰੱਖੇ ਹੁੰਦੇ ਸੀ, ਮੈਂ ਵੀ ਕਰਦਾ ਰਿਹਾ। ਮੈਂ ਇਹ ਚੀਜ਼, ਮੈਂ ਇਹ ਦੁੱਖ ਨੂੰ ਸਮਝਦਾ ਸਾਰਿਆਂ ਦੇ ਨੂੰ, ਹੈ ਨਾ, ਕਿ ਬਹੁਤ ਔਖਾ ਹੁੰਦਾ ਕਿ ਠੇਕੇ ਆਪਾਂ ਪਹਿਲਾਂ ਭਰੇ ਹੁੰਦੇ ਆ, ਕਿ ਜਦੋਂ ਆਪਾਂ ਵੱਢਣੀ ਆ ਅਤੇ ਉਦੋਂ ਪਤਾ ਨਹੀਂ ਕੀ ਹੋਣਾ। ਕਿ ਜ਼ਿਮੀਂਦਾਰ ਹੀ ਇੱਕ ਬੰਦਾ ਇਹੋ ਜਿਹਾ ਕਿ ਜਿਹੜਾ ਕਿ ਸਾਰਾ ਸਾਲ ਧਰਤੀ ਦੇ ਉੱਤੇ ਪੈਸੇ ਖਿਲਾਰੀ ਜਾਂਦਾ, ਹੈ ਨਾ, ਅਤੇ ਉਹਨੇ ਸਾਲ ਬਾਅਦ ਇਕੱਠੇ ਕਰਨੇ ਹੁੰਦੇ ਆ। ਅਤੇ ਇਹ ਨਹੀਂ ਹੁਣ ਪਰ ਪਤਾ ਪਰਮਾਤਮਾ ਨੇ ਕਿੰਨੇ ਇਕੱਠੇ ਆਪਣੇ ਹੋਣੇ ਆ, ਜਾਂ ਕੋਈ ਹਨੇਰੀ ਤੂਫਾਨ ਆਉਣੀ, ਸਾਰੇ ਉਡਾ ਕੇ ਲੈ ਜਾਣੇ, ਹੈ ਨਾ। ਅਤੇ ਉੱਧਰੋਂ ਸਰਕਾਰ ਦੀ ਸਖਤਾਈ ਬਹੁਤ ਜ਼ਿਆਦਾ ਆ। ਆਹ ਹੁਣ ਕਿੰਨਾ ਇੱਧਰ ਪਰਾਲ ਪਿਆ ਵਿਆ, ਕੋਈ ਸਾਧਨ ਨਹੀਂ ਹੈਗਾ ਗਾ। ਇੱਧਰ ਇੱਧਰ ਝੋਨਾ ਵੱਢਿਆ ਹੋਇਆ, ਇੱਧਰ ਸਾਰਾ ਪਰਾਲ ਪਿਆ ਵਿਆ, ਠੀਕ ਆ। ਹੁਣ ਰਹਿੰਦਾ ਖੁੰਦਾ ਉੱਤੇ ਹੁਣ ਤਰੇਲ ਇੰਨੀ ਜ਼ਿਆਦਾ ਪੈਂਦੀ, ਉਦੋਂ ਵੀ ਚੀੜਾ ਹੋ ਗਿਆ ਇਹ। ਅੱਗ ਸਰਕਾਰ ਕਹਿੰਦੀ ਲਾਉਣੀ ਨਹੀਂ, ਹੈ ਨਾ। ਅਤੇ ਵੱਡੇ ਸੰਦ ਜ਼ਿਮੀਂਦਾਰਾਂ ਕੋਲ ਇੰਨੇ ਹੈ ਨਹੀਂ ਗੇ ਅਤੇ ਜਿਹੜੇ ਉਹਨੂੰ ਖਪਾ ਸਕਣ। ਜੇ ਉਹ ਯੂਜ਼ ਵੀ ਕਰਨਗੇ, ਮੰਨ ਕੇ ਚੱਲੋ ਵੀ ਹੁਣ ਲੱਕ ਤਾਂ ਪਹਿਲਾਂ ਹੀ ਟੁੱਟ ਗਿਆ, ਝੋਨਾ ਝੋਨਾ ਹੀ ਦਸ ਦਸ ਪੰਦਰਾਂ ਪੰਦਰਾਂ ਮਣ ਘੱਟ ਗਿਆ, ਠੀਕ ਆ, ਜਿਹੜੇ ਠੇਕੇ 'ਤੇ ਰੱਖੇ ਸੀ ਵਾਹਣ, ਅਤੇ ਝੋਨਾ ਘੱਟ ਗਿਆ ਅਤੇ ਪੱਲਿਓਂ ਪੈਸੇ ਤਾਂ ਪਹਿਲਾਂ ਹੀ ਪੈ ਗਏ, ਅਤੇ ਅਗਾਂਹ ਆਪਦੇ ਪੱਲੋਂ ਇੰਨਾ ਕੁਛ ਐਡੀ ਵੱਡੀ ਮਸ਼ੀਨਰੀ 'ਤੇ ਖਰਚਾ ਬੰਦਾ ਕਿਵੇਂ ਕਰ ਸਕਦਾ, ਹੈ ਨਾ। ਸੋ ਬਹੁਤ ਔਖਾ ਹੋ ਜਾਂਦਾ। ਅਤੇ ਖੇਤੀ ਵਾਲੀ ਲਾਈਨ ਬਾਈ ਜੀ ਬਹੁਤ ਜ਼ਿਆਦਾ ਟਫ ਹੈਗੀ ਆ, ਬਹੁਤ ਔਖਾ ਹੈਗਾ ਇਹ ਕੰਮ ਖੇਤੀ ਵਾਲਾ। ਹੁਣ ਤੁਸੀਂ ਦੇਖੋ ਵੀ ਹੁਣ ਜਦੋਂ ਖਾਈ ਤੇ ਆਪਣਾ ਝੋਨੇ ਲੋਕਾਂ ਦੇ ਖੜ੍ਹੇ ਆ, ਹੈ ਨਾ, ਇਸ ਟਾਈਮ ਨੂੰ ਤਾਂ ਕਣਕ ਉੱਗ ਆਉਂਦੀ ਆ, ਅਤੇ ਹੁਣ ਕਦੋਂ ਉਹਨਾਂ ਨੇ ਆਪਦੇ ਝੋਨੇ ਸਾਂਭੇ, ਝੋਨੇ ਵੱਢ ਕੇ ਮੰਡੀਆਂ 'ਚ ਲਈ ਫਿਰਦੇ, ਉੱਥੇ ਵਿਕਦਾ ਨਹੀਂ ਗਾ। ਅਤੇ ਕਦੋਂ ਉਹਨਾਂ ਨੇ ਆਪਦਾ ਝੋਨਾ ਸਾਂਭਿਆ ਅਤੇ ਕਦੋਂ ਉਹਨਾਂ ਨੇ ਆਹ ਪਰਾਲੀ ਦਾ ਹੱਲ ਕੀਤਾ, ਕਦੋਂ ਉਹਨਾਂ ਨੇ ਕਣਕ ਬੀਜੀ, ਕਦੋਂ ਉਹਨਾਂ ਦੀ ਕਣਕ ਉੱਗੀ। ਹੁਣ ਜੇ ਕਣਕ ਬੀਜਣ 'ਚ ਲੇਟ ਹੋ ਗਈ, ਗਾਂਹ ਹੁਣ ਝੋਨੇ ਨਾਲ ਝਾੜ ਘੱਟ ਗਿਆ। ਜੇ ਕਣਕ ਬੀਜਣ 'ਚ ਲੇਟ ਹੋ ਗਈ, ਗਾਂਹ ਕਣਕ ਜਾ ਵੜਨੀ ਗਰਮੀ ਦੇ ਵਿੱਚ। ਜਦੋਂ ਕਣਕ ਗਰਮੀ 'ਚ ਜਾ ਵੜਦੀ ਆ, ਫਿਰ ਉਹ ਕਣਕ ਝਾੜ ਕਢਾ ਜਾਂਦੀ ਆ। ਸੋ ਬਹੁਤ ਔਖਾ ਕੰਮ ਆ, ਤੁਸੀਂ ਆਪ ਸਮਝ ਸਕਦੇ ਹੋ। ਜਿਹੜੇ ਜਿਹੜੇ ਬਾਈ ਖੇਤੀ ਕਰਦੇ ਉਹਨਾਂ ਨੂੰ ਤਾਂ ਦੱਸਣ ਦੀ ਲੋੜ ਨਹੀਂ, ਉਹਨਾਂ ਨੂੰ ਸਭ ਪਤਾ ਹੀ ਹੈ ਨਾ। ਜਿਹੜੀਆਂ ਮੇਰੀਆਂ ਵੀਡੀਓ, ਇੱਦਾਂ ਦੇ ਲੋਕ ਵੀ ਹੈਗੇ ਜਿਹੜੇ ਮੇਰੇ ਇੱਦਾਂ ਪਰਿਵਾਰ ਸਾਡੇ ਨਾਲ ਜੁੜੇ ਆ, ਜਿਹੜੇ ਇਸ ਲਾਈਨ ਖੇਤੀ ਵਾਲੀ ਦੂਰ ਆ। ਸੋ ਬਈ ਜੱਟਾਂ ਜੱਟਾਂ ਵਾਲੀ ਲਾਈਫ ਆਪਾਂ ਕਹਿ ਦਿੰਦੇ ਹਾਂ, ਜੱਟ ਗਾਣਿਆਂ 'ਚ ਲਲਕਾਰੇ ਮਾਰਦਾ, ਅਤੇ ਮਹਿੰਗਾਈ ਨੇ ਤਾਂ ਵੈਸੇ ਚੀਕਾਂ ਕਢਾ ਰੱਖੀਆਂ ਨੇ। ਸੋ ਇੰਨੀ ਔਖੀ ਲਾਈਫ ਹੁੰਦੀ ਆ ਕਿ ਇੰਨੀਆਂ ਬਰੀਕੀਆਂ ਹੁੰਦੀਆਂ ਨੇ, ਆਪਾਂ ਨੂੰ ਵਿਚਾਰ ਵਿਦਵਾਨ ਬਣ ਜਾਂਦੇ ਹਾਂ, ਆਪਾਂ ਵਿਚਾਰ ਵੱਡੇ ਵੱਡੇ ਦੇਣ ਲੱਗ ਜਾਂਦੇ ਹਾਂ ਕਿ ਤੁਸੀਂ ਇਹ ਜ਼ਿਮੀਂਦਾਰ ਅੱਗ ਲਾਉਂਦਾ ਜੀ, ਜ਼ਿਮੀਂਦਾਰ ਆਹ ਕਰਦਾ, ਪਰ ਜਿੱਦਾਂ ਆਪਾਂ ਥੱਲੇ ਆਪਾਂ ਗਰਾਊਂਡ ਲੈਵਲ 'ਤੇ ਉਹ ਉਹਦਾ ਦੇਖਦੇ ਆ ਨਾ ਜਾ ਕੇ ਸਿਸਟਮ, ਅਤੇ ਉਦੋਂ ਪਤਾ ਲੱਗਦਾ ਕਿ ਹਾਂ ਵੀ ਕਿਵੇਂ ਆ, ਹੈ ਨਾ। ਠੀਕ ਆ, ਚਲੋ ਦੋਸਤੋ, ਇਹ ਤੁਹਾਨੂੰ ਦਿਖਾਇਆ ਆਪਾਂ, ਅਤੇ ਹੁਣ ਆਪਾਂ ਲੁਧਿਆਣੇ ਨੂੰ ਚੱਲਦੇ ਹਾਂ। ਕਮੈਂਟ ਕਰਕੇ ਜ਼ਰੂਰ ਦੱਸੋ ਜਿਹੜੀਆਂ ਮੇਰੀਆਂ ਗੱਲਾਂ ਨਾਲ ਐਗਰੀ ਆ, ਇੱਕ ਵਾਰੀ ਜ਼ਰੂਰ ਕਮੈਂਟ ਕਰਿਓ ਇਸ ਗੱਲ ਦਾ, ਠੀਕ ਆ, ਵੀ ਤੁਸੀਂ ਜੱਟਾਂ ਨਾਲ ਕਿੰਨੇ ਕੁ ਐਗਰੀ ਕਰਦੇ ਹੋ। ਠੀਕ ਆ, ਆਓ ਚੱਲਦੇ ਹਾਂ ਲੁਧਿਆਣੇ ਨੂੰ ਆਪਾਂ। ਹਾਂਜੀ ਦੋਸਤੋ, ਸੋ ਬੰਦਾ ਆਪਣਾ ਲੈ ਲਿਆ ਰਸਤੇ 'ਚੋਂ ਨਾਲ, ਤੇ ਨਾਲੇ ਇਹਨੇ ਅੱਜ ਖਵਾਏ ਪਕੌੜੇ। ਸੋ ਅੱਜ ਅਸੀਂ ਪਕੌੜੇ ਖਾ ਕੇ ਆਏ ਆ ਬਿਨਾਂ ਇਨਵਾਈਟ ਕੀਤੇ ਹੋਏ। ਪਹਿਲਾਂ ਤੁਹਾਡੀ ਵੀਡੀਓ ਬਣਾਉਣ ਲੱਗੇ, ਇਹ ਇਨਵਾਈਟਡ ਸੀ, ਮੈਨੂੰ ਵੀ ਨਾਲ ਲੈ ਗਿਆ।
ਮੈਂ ਤਾਂ ਇਨਵਾਈਟਡ ਸੀ।
ਕਹਿੰਦਾ ਯਾਰ ਅੱਜ ਕਿਸੇ ਦੇ ਇੱਥੇ ਪਾਠ ਦਾ ਭੋਗ ਆ, ਚੱਲ ਜਾ ਕੇ ਆਈਏ, ਨੇ ਮੱਥਾ ਟੇਕੇ ਉਹਨੇ ਨਾ ਪਕੌੜੇ ਖਾਏ ਹੋਣੇ ਆ। ਤੇ ਮੈਂ ਤੇ ਨੰਨੀ ਦੋਨੇ ਗਏ ਨਾਲ, ਪਕੌੜੇ ਖਾ ਕੇ ਆਂਦੇ ਅੱਜ।
ਸਹੀ ਗੱਲ ਆ।
ਹਨਾ। ਸੋ ਪਹਿਲਾਂ ਲੱਗੇ ਸ਼ਾਰਟ ਬਣਾਉਣ, ਮੈਂ ਕਿਹਾ ਯਾਰ ਸਾਰੇ ਉੱਥੇ ਜਦੋਂ ਸਾਡੇ ਤੁਸੀਂ ਪਿਆਰ ਕਰਦੇ ਹੋ, ਸਾਰੇ ਦੇਖਦੇ ਹੋ, ਮੈਂ ਕਿਹਾ ਨਾ ਬਾਈ ਪਤਾ ਨਹੀਂ ਕਿੱਧਰ ਵੀਡੀਓ ਬਣਾਈ ਜਾਂਦਾ ਅੱਗੇ ਹਨਾ ਸੀਗਾ। ਸੋ ਹੁਣ ਆਪਾਂ ਪਹੁੰਚ ਗਏ ਆ ਟੋਲ ਪਲਾਜ਼ੇ ਤੇ। ਇਹ ਹੈਗਾ ਆਪਣਾ ਕਿਹੜੀ ਜਗ੍ਹਾ ਟੋਲ ਪਲਾਜ਼ਾ ਲਾਓ?
ਚੌਂਕੀ ਮਾਮਾ।
ਚੌਂਕੀ ਮਾਨ ਵਾਲਾ ਟੋਲ ਪਲਾਜ਼ਾ। ਤੇ ਇੰਨਾ ਕੁ ਜ਼ਿਆਦਾ ਬਈ ਟ੍ਰੈਫਿਕ ਆ ਇੱਥੇ। ਇਹ ਆਪਣਾ ਭਾਰਤ ਦੇਸ਼ ਮਹਾਨ, ਜਿੱਥੇ ਮਤਲਬ ਕਿ ਲਾਈਨ ਬਹੁਤ ਲੰਬੀ ਲੱਗਦੀ ਹਨਾ, ਕਿ ਬਹੁਤ ਜ਼ਿਆਦਾ ਟਾਈਮ ਲਾ ਦਿੰਦੇ ਆ। ਜਿਹੜੀ ਮੇਨ ਆਪਣੀ ਪੱਟੀ ਹੁੰਦੀ ਆ ਨਾ, ਕਹਿੰਦੇ ਉਦੋਂ ਗਾਂਹ ਤਾਂ ਟ੍ਰੈਫਿਕ ਲੱਗੇ ਤਾਂ ਇਹਨਾਂ ਨੂੰ ਬੈਰੀਅਰ ਖੋਲ੍ਹਣੇ ਪੈਂਦੇ ਆ, ਤੇ ਬਟ ਇੱਥੇ ਕੋਈ ਨਹੀਂ ਹੈਗਾ, ਕੋਈ ਇੱਥੇ ਕੋਈ ਪੁੱਛਦਾ ਨਹੀਂ, ਕੋਈ ਸੁਣਦਾ ਨਹੀਂ ਇੱਥੇ। ਤੇ ਬਸ ਦੱਬੀ ਤੁਰੇ ਆਉਂਦੇ ਬੱਸਾਂ ਵਾਲੇ ਆ, ਬੱਸਾਂ ਵਾਲੇ ਅਗਲਾ ਹੋਰ ਲਾਈਨ 'ਚ ਪਾਉਣ ਦੀ ਕੋਸ਼ਿਸ਼ ਕਰੀ ਜਾਂਦਾ। ਇੱਧਰ ਵੇਖੋ, ਦੇਖੀ ਉਹ ਨਵੀਂ ਗੱਡੀ ਆ ਭਰਾ, ਰੁਕ ਜਾ। ਲਓ ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਲੁਧਿਆਣੇ। ਇਹ ਆਪਣੀ ਉਹ ਗੱਡੀ ਹੈ ਜਿਹੜੀ ਆਪਾਂ ਨੂੰ ਪਰਮਾਤਮਾ ਨੇ ਦੁਬਾਰਾ ਮੋੜ ਕੇ ਦਿੱਤੀ ਸੀ, ਤੇ ਉੱਪਰ ਆਪਣਾ ਲਿਖਿਆ ਹੋਇਆ Jass Salina। ਤੇ ਆਹ ਆਪਾਂ ਸ਼ੀਸ਼ਾ ਪਾਉਣਾ ਦਾ ਸ਼ੀਸ਼ਾ ਤੜਕ ਗਿਆ ਸੀਗਾ। ਹੁਣ ਆਪਣੇ ਪ੍ਰੋਗਰਾਮ ਅਗਾਂਹ ਲਗਾਤਾਰ ਹੀ ਆ। ਤੇ ਇਹ ਸ਼ੀਸ਼ਾ ਸਾਰਾ ਵੱਧ ਗਿਆ, ਇੱਥੇ ਕੋਈ ਚੀਜ਼ ਡਿੱਗ ਪਈ ਸੀ ਇੱਥੇ, ਤੇ ਸਾਰਾ ਸ਼ੀਸ਼ਾ ਓਰੀਜਨਲ ਅੱਜ ਪਵਾ ਕੇ ਲੈ ਕੇ ਜਾਣਾ, ਠੀਕ ਆ। ਇਹ ਚੀਜ਼ਾਂ ਅੱਜ ਇਹ ਆਪਾਂ ਲੁਧਿਆਣੇ ਕੰਮ ਕਰਾਉਣ ਆਏ ਸੀ। ਸੋ ਅੱਜ ਗੁਰਪੁਰਬ ਕਰਕੇ ਨਾ ਅੱਜ ਪਤਾ ਹੀ ਨਹੀਂ ਸੀਗਾ, ਸ਼ਾਪਾਂ ਬਹੁਤ ਜ਼ਿਆਦਾ ਬੰਦ ਹੈਗੀਆਂ ਤੇ ਕੁਛ ਕੁ ਸ਼ਾਪਾਂ ਹੀ ਖੁੱਲ੍ਹੀਆਂ ਹੋਈਆਂ ਨੇ, ਤੇ ਟ੍ਰੈਫਿਕ ਬਹੁਤ ਜ਼ਿਆਦਾ ਕਿਉਂਕਿ ਥਾਂ ਥਾਂ 'ਤੇ ਅੱਜ ਲੰਗਰ ਲੱਗ ਰਹੇ ਨੇ ਗੁਰਪੁਰਬ ਕਰਕੇ ਹੈ ਨਾ, ਤੇ ਟ੍ਰੈਫਿਕ ਬਹੁਤ ਜ਼ਿਆਦਾ ਆ। ਸੋ ਬਾਹਲੀਆਂ ਦੁਕਾਨਾਂ ਤਾਂ ਅੱਜ ਬੰਦ ਹੀ ਆ। ਸੋਚਿਆ ਸੀਗਾ ਵੀ ਆਪਾਂ ਇੱਥੇ ਅੱਜ ਇਹ ਵੀ ਕੰਮ ਨਾਲ ਕਰ ਲਾਂਗੇ, ਨਾਲ ਸ਼ੀਸ਼ਾ ਓਰੀਜਨਲ ਪਵਾ ਲਾਂਗੇ, ਤੇ ਪਰ ਦੇਖੋ ਅੱਜ ਕਿੰਨੇ ਕੰਮ ਹੁੰਦੇ ਆ। ਬਾਕੀ ਮਨਪ੍ਰੀਤ ਦੂਸਰੀ ਗੱਡੀ, ਉਹ ਬ੍ਰਦਰ ਭਾਬੀ ਉਹ ਥਾਰ 'ਤੇ ਚਲੇ ਗਏ, ਆਪਣੇ ਕੋਲੇ ਆਪਣੀ ਗੱਡੀ ਆ ਗਈ ਇਹ ਵਾਲੀ, ਤੇ ਸ਼ੀਸ਼ਾ ਸ਼ੂਸ਼ਾ ਪਾਉਣੇ ਆ। ਫਿਰ ਸਾਰੇ ਜਣੇ ਇਕੱਠੇ ਹੋਵਾਂਗੇ, ਫਿਰ ਜਿੰਨੇ ਕੰਮ ਹੁੰਦੇ ਅੱਜ ਕਰਦੇ ਆ, ਫਿਰ ਬਾਕੀ ਦੇਖਦੇ ਆ। ਕੱਲ੍ਹ ਆਪਣਾ ਹੈਗਾ ਪ੍ਰੋਗਰਾਮ। ਤੇ ਇੱਧਰ ਇੱਕ ਟੈਟੂ ਮਤਲਬ ਆਪਣੇ ਮੁੰਡੇ ਨੇ ਬਣਾਇਆ ਬਹੁਤ ਘੈਂਟ ਆਹ ਦੇਖੋ ਤੁਸੀਂ, ਹਾਲੇ ਕੱਲ੍ਹ ਹੀ ਬਣਾਇਆ, ਬਹੁਤ ਜ਼ਿਆਦਾ ਕਲੀਅਰ ਬਣਾਇਆ ਹੋਇਆ ਟੈਟੂ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਹਜੇ ਇਹਨੂੰ ਰੈਪ ਕੀਤਾ ਹੋਇਆ, ਕੱਲ੍ਹ ਕੱਲ੍ਹ ਹੀ ਬਣਾਇਆ ਨਾ ਆਪਾਂ, ਕੱਲ੍ਹ ਬਣਾਇਆ, ਠੀਕ ਆ। ਆਹ ਹਜੇ ਇਹਦੇ ਵਿੱਚ ਹਵਾ ਵਿੱਚ ਬਣੀ ਵੀ ਆ ਵਿੱਚ ਥੋੜ੍ਹੀ ਜਿਹੀ, ਤਾਂ ਤੁਹਾਨੂੰ ਲੱਗਦਾ ਹੋਊਗਾ। ਆਹ ਜਿਹੜੇ ਬਲੈਕ ਆ, ਇਹ ਵਿੱਚ ਹਵਾ ਬਣੀ ਵੀ ਹੈ। ਜੇ ਉੱਤੋਂ ਲਿਫਾਫਾ ਉਤਰ ਗਿਆ ਨਾ, ਪਰ ਲਾਹੁਣਾ ਨਹੀਂ ਲਿਫਾਫਾ ਹਜੇ। ਤੇ ਬਹੁਤ ਜ਼ਿਆਦਾ ਕਲੈਰਿਟੀ ਆ ਰਹੀ ਆ। ਤੇ ਇਹੀ ਸੇਮ ਟੈਟੂ ਥੋੜ੍ਹਾ ਥੋੜ੍ਹਾ ਚੇਂਜ ਕਰਕੇ ਆਪਣੀ ਬਾਂਹ 'ਤੇ ਵੀ ਜਲਦੀ ਆਉਣ ਵਾਲਾ ਹਾਂ, ਠੀਕ ਆ। ਮੈਨੂੰ ਇਹ ਸੀਗਾ ਵੀ ਜਿਹੜਾ ਬੰਦਾ ਬਣਾਉਂਦਾ ਵੀ ਕਿਵੇਂ, ਹੁਣ ਇਹ ਤਾਂ ਬਣਾਉਣਾ ਸੀਗਾ, ਫਿਰ ਮੈਂ ਕਿਹਾ ਪਤਾ ਲੱਗ ਜਾਂਦਾ ਵੀ ਕਿਵੇਂ ਕਲੈਰਿਟੀ ਜਾਂ ਕੀ ਕੁਆਲਿਟੀ ਹੈ ਨਾ, ਜਾਂ ਕਿਵੇਂ ਬਣ ਰਿਹਾ ਹੈ ਨਾ। ਮੁੜ ਕੇ ਚੀਜ਼ਾਂ ਵਾਰ-ਵਾਰ ਲਹਿੰਦੀਆਂ ਨਹੀਂ ਤੇ ਵਾਰ-ਵਾਰ ਬਣਦੀਆਂ ਵੀ ਨਹੀਂ ਬਈ ਹੈ ਨਾ, ਠੀਕ ਆ। ਸੋ ਇਹ ਅੰਦਰਲੀ ਸਾਈਡ ਬਣਾਇਆ ਆਪਾਂ, ਸਾਈਡ ਬਾਹਰਲੀ ਸਾਈਡ ਬਣਾਈਏ, ਠੀਕ ਆ। ਆਈਡੀਆ ਦੇ ਦਿਓ ਵੀ ਕਾਹਦਾ ਟੈਟੂ ਬਣਾਈਏ। ਬਣਾਵਾਂਗੇ ਸ਼ੇਰ ਦਾ ਹੀ ਆਪਾਂ, ਸ਼ੇਰ ਬਣਾਇਆ ਬੜਾ ਘੈਂਟ, ਪਰ ਆਪਾਂ ਨੂੰ ਐਂ ਜਿਹੜਾ ਗੁੱਸੇ ਵਾਲਾ ਸ਼ੇਰ ਹੋਇਆ ਨਾ, ਮੂੰਹ ਅੱਡਿਆ ਹੋਵੇ ਇੱਦਾਂ ਕਰਕੇ, ਉਹ ਬਣਾਉਣ ਦਾ ਜੀ ਕਰਦਾ ਨਾ, ਇੱਦਾਂ ਮੂੰਹ ਅੱਡਿਆ ਹੋਵੇ ਨਾ।
ਉਹ ਵੀ ਬਣਾ ਦੂਗਾ ਵਧੀਆ। ਉਹਨੇ ਮੈਨੂੰ ਕਿਹਾ ਸੀਗਾ ਮੂੰਹ ਅੱਡੇ ਵਾਲਾ ਵੀ, ਕਹਿੰਦਾ ਆਹ ਬਣਾ ਲਾ।
ਹਾਂ,
ਮੈਂ ਕਿਹਾ ਨਹੀਂ ਯਾਰ, ਆਪਾਂ ਬੰਦ ਵਾਲਾ ਬਣਾਉਣਾ।
ਠੀਕ ਆ, ਚਲੋ ਫਿਰ ਮੈਂ ਮੂੰਹ ਉਡਾ ਦੇਣਾ, ਤੂੰ ਬੰਦ ਰੱਖ ਨਾ, ਹਨਾ।
ਹਾਂ,
ਕਿਉਂਕਿ ਅਸੀਂ ਪ੍ਰੋਗਰਾਮ ਕਰਦੇ ਆ ਜਦੋਂ ਕਿ ਸਾਡੇ ਜਿਹੜੇ ਕਫ ਇੱਥੋਂ ਤਾਈਂ ਮੋੜੇ ਹੁੰਦੇ ਆ ਪ੍ਰੋਗਰਾਮ ਵੇਲੇ, ਇੱਥੋਂ ਤਾਈਂ ਸਾਡੇ ਕੁੜਤੇ ਪਜਾਮੇ ਵਾਈਟ ਦੇ ਕਫ ਇੱਥੋਂ ਤਾਈਂ ਮੁੜੇ ਹੁੰਦੇ ਆ, ਤੇ ਫਿਰ ਉਹਦੇ ਵਿੱਚ ਅੱਧਾ ਕੁ ਦਿਸਦਾ ਸੋਹਣਾ ਲੱਗੂਗਾ ਨਾ, ਕਿਉਂਕਿ ਪਹਿਲਾਂ ਪਹਿਲਾਂ ਊਂ ਹੀ ਨਹੀਂ ਬਣਾਇਆ ਵੀ ਉਦੋਂ ਸੀਗਾ ਵੀ ਸ਼ਾਇਦ ਕੋਈ ਸਰਕਾਰੀ ਜੋਬ ਮਿਲ ਜੂ। ਸੋ ਸਰਕਾਰ
ਹੁਣ ਤਾਂ ਨਾ ਸਰਕਾਰੀ ਮਿਲਣੀ ਹੈ, ਨਾ ਕੋਈ ਹੋਰ, ਨਾ ਭਰਤੀ ਹੋਣੀ।
ਸੋ ਅਸੀਂ ਹੁਣ ਉਸ ਜ਼ੋਨ ਚੋਂ ਨਿਕਲ ਚੁੱਕੇ ਆ, ਭਰਤੀ ਵਾਲੇ ਚੋਂ, ਹਨਾ, ਕੋਈ ਭਰਤੀ ਵਗੈਰਾ, ਹਨਾ। ਸੋ ਦੇਖੀਏ ਜੇ ਗੱਲ ਕਰੀਏ ਭਰਤੀ ਦੀ, ਮੈਂ ਤਿੰਨ ਚਾਰ ਵਾਰੀ ਟਰਾਇਲ ਕੱਢੇ ਪੰਜਾਬ ਪੁਲਿਸ ਦੇ, ਪਰ ਮੁਕੱਦਮਾ 'ਚ ਨਹੀਂ ਸੀਗਾ। ਸੋ ਪਰਮਾਤਮਾ ਨੇ ਡਿਊਟੀਆਂ ਕਿਸੇ ਪਾਸੇ ਹੋਰ ਹੀ ਰੱਖੀਆਂ ਸੀਗੀਆਂ। ਸੋ ਜੋ ਹੁੰਦਾ ਨਾ ਚੰਗੇ ਵਾਸਤੇ ਹੁੰਦਾ। ਪਰਮਾਤਮਾ ਨੇ ਲਿਖਿਆ ਸੀ ਵੀ ਜਸ ਤੇਰੀ ਡਿਊਟੀ ਇੱਧਰ ਨਹੀਂ ਗੀ, ਨਾਕਿਆਂ ਤੇ ਨਹੀਂ ਤੂੰ ਖੜਨਾ, ਤੂੰ ਖੁਸ਼ੀਆਂ ਨੂੰ ਦੂਣੀਆਂ ਚੌਣੀਆਂ ਕਰਨਾ, ਹਨਾ। ਤੇ ਆਪਣੀ ਡਿਊਟੀ ਪਰਮਾਤਮਾ ਨੇ ਇੱਧਰ ਲਾਉਣੀ ਸੀ, ਆਪਣੀ ਇੱਧਰ ਲੱਗ ਗਿਆ, ਹਨਾ। ਸੋ ਬਹੁਤ ਵਧੀਆ ਬਾਈ ਜੀ। ਹੁਣ ਚੰਗਾ, ਹੁਣ ਕਹੀਦਾ ਵਧੀਆ ਗੱਲ ਰਹਿ ਗਈ, ਆਪਾਂ ਭਰਤੀ ਨਹੀਂ ਹੋ ਗਏ, ਨਹੀਂ ਕਿਸੇ ਵੀ ਨਾਕੇ ਤੇ ਖੜੇ ਹੋਣਾ ਸੀ ਉਹਨੂੰ, ਹਨਾ।
ਗੱਡੀਆਂ ਰੋਕੀ ਹੋਈਆਂ।
ਔਖਾ ਬਹੁਤਾ ਕੰਮ ਪੁਲਿਸ ਦੀ ਲੈਣ, ਪੁਲਿਸ ਲਾਈਨ ਦੀ ਬਈ ਬਹੁਤ ਔਖੀ ਡਿਊਟੀ ਆ, ਆਪਾਂ ਕਹਿ ਦਿੰਦੇ ਆ, ਠੀਕ ਆ, ਮੰਦਾ ਚੰਗਾ ਆਪਾਂ ਬੋਲ ਦਿੰਦੇ ਆ, ਬਟ ਬਈ ਬਹੁਤ ਔਖਾ। ਆਪਾਂ ਨੂੰ ਪੰਜ ਮਿੰਟ ਕਿਸੇ ਦੀ ਵੇਟ ਕਰਨੀ ਖੜ੍ਹਨੀ ਔਖੀ ਹੁੰਦੀ ਚੌਂਕ 'ਚ, ਤੇ ਸਾਰੀ ਜਿਹੀ ਟ੍ਰੈਫਿਕ, ਫਿਰ ਚੜ੍ਹਦੇ ਚੜ੍ਹਦੇ ਨੇ ਆਉਣਾ ਬਈ, ਤਰ੍ਹਾਂ ਤਰ੍ਹਾਂ ਦੇ ਡਰਾਈਵਰ ਟੱਕਰਦੇ ਆ, ਮਿੱਟੀ ਘੱਟਾ ਪ੍ਰਦੂਸ਼ਣ ਕਿੰਨਾ ਜ਼ਿਆਦਾ ਆ, ਸਾਰਾ ਉੱਤੇ ਪੈਂਦਾ, ਬਹੁਤ ਗਰਮੀਆਂ ਧੁੱਪਾਂ ਉਹਨਾਂ ਨੂੰ, ਸਰਦੀਆਂ ਲੰਘ ਲੰਘਦੀਆਂ ਉੱਤੋਂ ਦੇ ਸਰੀਰ ਦੇ, ਹਨਾ। ਕਮਾਈ ਬਹੁਤ ਔਖੀ ਹੈਗੀ ਆ, ਹਨਾ। ਤੇ ਚਲੋ ਕੋਈ ਨਹੀਂ, ਫਿਰ ਹੁਣ ਬਾਈ ਹੁਣੀ ਆਉਂਦੇ, ਆਪਣਾ ਸ਼ੀਸ਼ਾ ਲੈਣ ਗਏ ਸੀਗੇ, ਤੇ ਉਸ ਤੋਂ ਬਾਅਦ ਆਪਾਂ ਸ਼ੀਸ਼ਾ ਪਾਉਣੇ ਆ ਤੇ ਦੇਖਦੇ ਕੀ ਬਣਦਾ। ਲਓ ਜੀ, ਆਪਾਂ ਸਕੂਟਰੀ ਰੋਕੀ ਬੈਠੇ ਬਾਈ ਦੀ, ਹਨਾ ਹਨਾ। ਠੀਕ ਆ ਫਿਰ ਆਇਓ, ਫਿਰ ਜੁੜਦੇ ਆ। ਆਹ ਕੰਮ ਵੀ ਠੀਕ ਆ, ਮੈਂ ਕਹਿੰਦਾ ਹਵਾ ਹਾਰਾਂ ਹੀ ਰੱਖ ਲਈਏ ਸਿਆਲਾਂ ਚ ਸਿੱਧੇ ਧੁੰਦ, ਮਿੱਟੀ ਘੱਟਾ, ਹਵਾ ਠੰਡੀ ਸਿੱਧੀ ਜਾਇਆ ਕਰੂ।
ਏਸੀ ਦੀ ਵੀ ਲੋੜ। ਗਰਮੀਆਂ 'ਚ ਗਰਮੀਆਂ 'ਚ ਰੱਖੇ ਏਸੀ ਦੀ ਲੋੜ ਨਹੀਂ।
ਏਸੀ ਮਗਰਲਾ ਵੀ ਲਵਾ ਦਈਏ, ਆਰ ਪਰ ਹਵਾ ਪਿੱਛੇ ਨਿਕਲ ਜੂ ਨਾ, ਵਿੱਚ ਨਹੀਂ ਅੜਦੀ।